ਧੀਆਂ ਪਿਓ ਦੀ ਜਾਨ ਹੁੰਦੀਆਂ ਨੇ ਤੇ ਧੀਆਂ ਵੀ ਜੋ ਮੋਹ ਕਰਦੀਆਂ ਨੇ ਨਾ ਪਿਓ ਨਾਲ, ਓਦਾਂ ਦਾ ਕਿਸੇ ਹੋਰ ਨਾਲ ਹੁੰਦਾ ਹੀ ਨਹੀਂ। ਧੀ ਨੂੰ ਧੀ ਰਾਣੀ ਸਿਰਫ ਕਿਹਾ ਨਹੀਂ ਜਾਂਦਾ, ਮੰਨਿਆ ਵੀ ਜਾਂਦਾ ਹੈ। ਧੀਆਂ ਸਿਰ ਦਾ ਤਾਜ, ਪਿਓ ਦਾ ਨਾਜ਼, ਇਹ ਜਿੰਨਾ ਕੁਝ ਵੀ ਮੈਂ ਕਹਿ ਰਹੀ ਹਾਂ, ਇਹ ਸਭ ਝੂਠ ਨਹੀਂ ਹੈ, ਪਰ ਇਸ ਨੂੰ ਗੰਦਾ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। gurdaspur ਦਾ ਪਿੰਡ ਬਲ, ਇੱਥੇ ਇੱਕ ਹੱਸਦਾ ਵਸਦਾ ਸਿੱਖ ਪਰਿਵਾਰ ਰਹਿੰਦਾ ਹੁੰਦਾ ਹੈ। ਪਲਵਿੰਦਰ ਸਿੰਘ ਘਰ ਦਾ ਮੁਖੀ ਹੁੰਦਾ ਹੈ। ਇਹ Punjab ਪੁਲਿਸ 'ਚ ਹੈੱਡ ਕਾਂਸਟੇਬਲ ਵਜੋਂ ਤਾਇਨਾਤ ਹੁੰਦਾ ਹੈ। ਘਰ ਵਾਲੀ ਹੁੰਦੀ ਹੈ Paramjit Kaur ਤੇ ਧੀ ਦਾ ਨਾਂ ਹੁੰਦਾ ਹੈ Harmeet Kaur. ਘਰ ਦਾ ਸਟਰਕਚਰ ਤੇ ਰੀੜ੍ਹ ਤਾਂ ਦੱਸਣੀ ਜ਼ਰੂਰੀ ਹੁੰਦੀ ਹੈ ਅਕਸਰ, ਤਾਂ ਕਿ ਸਾਨੂੰ ਰਿਸ਼ਤਿਆਂ ਦੀ ਤਾਸੀਰ ਸਮਝ ਆ ਸਕੇ। ਹੁਣ ਵੇਖੋ, ਇੱਕ ਪਰਿਵਾਰ, ਉਹਨਾਂ ਦੀ ਇੱਕੋ ਇੱਕ ਕੁੜੀ, ਹੋਰ ਕੋਈ ਭੈਣ ਭਰਾ ਵੀ ਨਹੀਂ, ਯਾਨੀ ਹਰ ਲਾਡ, ਹਰ ਦੁਲਾਰ ਉਸ ਇੱਕੋ ਧੀ ਤੇ ਲੁਟਾ ਰਹੇ ਹੁੰਦੇ ਨੇ ਮਾਪੇ। ਪਿਓ ਖੁਦ ਤਾਂ ਕਾਂਸਟੇਬਲ ਹੁੰਦਾ ਹੈ, ਪਰ ਉਹ ਚਾਹੁੰਦਾ ਹੁੰਦਾ ਹੈ ਕਿ ਮੇਰੀ ਧੀ ਹੋਰ ਵੀ ਵੱਡੀ ਬਣੇ, ਜ਼ਿੰਦਗੀ 'ਚ ਪਿਓ ਤੋਂ ਬਾਹਲੇ ਉੱਚੇ ਮੁਕਾਮ ਤੇ ਪਹੁੰਚੇ। ਇਸੇ ਕਰਕੇ ਉਹਨੂੰ ਚੰਗੀ ਸਿੱਖਿਆ ਚੰਗੀਆਂ ਇੰਸਟੀਟਿਊਸ਼ਨਸ ਤੋਂ ਦਵਾਈ ਜਾਂਦੀ ਹੈ। ਉਸ ਨੂੰ ਹਰ ਤਰ੍ਹਾਂ ਨਾਲ ਫਰੀਡਮ ਦਿੱਤੀ ਜਾਂਦੀ ਹੈ ਤਾਂ ਕਿ ਉਹਨੂੰ ਇਹ ਨਾ ਲੱਗੇ ਕਿ ਕੁੜੀ ਹੋਣ ਕਰਕੇ ਉਸ ਦੇ ਘਰ ਦੇ ਉਸ ਦੇ ਸੁਪਨਿਆਂ 'ਚ ਕਿਸੇ ਵੀ ਤਰ੍ਹਾਂ ਦਾ ਰੋੜਾ ਬਣ ਰਹੇ ਨੇ। ਜ਼ਿੰਦਗੀ ਇਦਾਂ ਹੀ ਬੀਤ ਰਹੀ ਹੁੰਦੀ ਹੈ। ਫਿਰ 29 ਅਗਸਤ 2016 ਦੀ ਰਾਤ ਹੈੱਡ ਕਾਂਸਟੇਬਲ ਪਲਵਿੰਦਰ ਸਿੰਘ ਦੀ ਪਤਨੀ Paramjit Kaur ਅਤੇ ਉਸ ਦੀ ਧੀ Harmeet Kaur ਆਪਣੇ ਘਰ ਦੇ ਇੱਕ ਕਮਰੇ ਵਿੱਚ ਸੌਂ ਰਹੀਆਂ ਹੁੰਦੀਆਂ ਨੇ, ਜਦੋਂ ਕਿ ਪਲਵਿੰਦਰ ਸਿੰਘ ਘਰ ਦੇ ਵਿਹੜੇ ਵਿੱਚ ਸੌਂ ਰਿਹਾ ਹੁੰਦਾ ਹੈ। ਸਵੇਰੇ 2 ਵਜੇ ਦੇ ਕਰੀਬ ਪਤਨੀ ਪਰਮਜੀਤ ਨੂੰ ਕੁਝ ਹਲਕੀਆਂ ਜਿਹੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਉਹ ਇੱਕਦਮ ਉੱਠ ਪੈਂਦੀ ਹੈ। ਉਸ ਦਾ ਪਤੀ ਪਲਵਿੰਦਰ ਸਿੰਘ ਪੀੜ ਨਾਲ ਤੜਫ ਰਿਹਾ ਹੁੰਦਾ ਹੈ। ਉਸ ਦੇ ਮੂੰਹ ਚੋਂ ਖੂਨ ਆ ਰਿਹਾ ਹੁੰਦਾ ਹੈ। ਪਤਨੀ Paramjit Kaur ਫਟਾਫਟ ਆਪਣੇ ਗੁਆਂਢੀਆਂ ਦੀ ਹੈਲਪ ਲੈਂਦੀ ਹੈ, ਜੋ ਕਿ ਰਿਸ਼ਤੇਦਾਰ ਵੀ ਹੁੰਦੇ ਨੇ। ਉਹਨਾਂ ਦੀ ਮਦਦ ਨਾਲ ਉਹ ਆਪਣੇ ਪਤੀ ਨੂੰ ਇੱਕ ਨਿੱਜੀ ਵਾਹਨ ਵਿੱਚ ਧਾਰੀਵਾਲ ਦੇ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਲੈ ਜਾਂਦੀ ਹੈ ਤੇ ਕਹਿੰਦੀ ਹੈ ਕਿ ਦਿਲ ਦਾ ਦੌਰਾ ਪਿਆ ਹੈ। ਪਰ ਡਾਕਟਰ ਦਾਖਲੇ ਤੋਂ ਇਨਕਾਰ ਕਰ ਦਿੰਦੇ ਨੇ। ਫਿਰ ਉਹ ਉਸ ਨੂੰ ਸਿਵਲ ਹਸਪਤਾਲ gurdaspur ਲੈ ਜਾਂਦੀ ਹੈ, ਜਿੱਥੇ ਡਾਕਟਰ ਹੈੱਡ ਕਾਂਸਟੇਬਲ ਪਲਵਿੰਦਰ ਸਿੰਘ ਨੂੰ ਮ੍ਰਿਤ ਐਲਾਨ ਦਿੰਦੇ ਨੇ। ਲੋਕ ਪੁੱਛਦੇ ਨੇ, ਪੁਲਿਸ ਪੁੱਛਦੀ ਹੈ ਕਿ ਕੀ ਹੋਇਆ, ਤਾਂ ਇਹੀ ਕਿਹਾ ਜਾਂਦਾ ਹੈ ਕਿ ਰਾਤ ਦਿਲ ਦਾ ਦੌਰਾ ਪਿਆ, ਇਹ ਝੱਲ ਨਹੀਂ ਪਾਏ। ਪਰ ਡਾਕਟਰ ਕਹਿੰਦੇ ਨੇ ਕਿ ਇਹ ਕਾਰਡੀਅਕ ਅਰੈਸਟ ਨਹੀਂ ਹੈ, ਇਹ ਤਾਂ ਇਦਾਂ ਲੱਗ ਰਿਹਾ ਹੈ ਜਿਵੇਂ ਕਿਸੇ ਤੇਜ਼ਧਾਰ ਚੀਜ਼ ਨਾਲ ਇਹਨਾਂ ਨੂੰ ਮਾਰਿਆ ਗਿਆ ਹੋਵੇ। ਇਸ ਦੇ ਗਲੇ ਦੀਆਂ ਨਸਾਂ ਕੱਟੀਆਂ ਹੋਈਆਂ ਨੇ। ਜਿਸ ਤਰ੍ਹਾਂ ਨਾਲ ਖੂਨ ਵਹਿਆ ਹੈ ਪਲਵਿੰਦਰ ਸਿੰਘ ਦੀ ਬਾਡੀ ਚੋਂ ਜਾਂ ਜਿਸ ਤਰ੍ਹਾਂ ਦੇ ਹਾਲਾਤ ਨੇ ਦੇਹ ਦੇ, ਇਹ ਦਿਲ ਦਾ ਦੌਰਾ ਹੈ ਹੀ ਨਹੀਂ। ਸੋ ਡਾਕਟਰ ਕਹਿੰਦੇ ਨੇ ਕਿ ਇਹ ਕਤਲ ਕੇਸ ਹੈ। ਇਸ ਗੱਲ ਨੂੰ ਲੈ ਕੇ ਡਾਕਟਰ ਤੇ Paramjit Kaur ਦਰਮਿਆਨ ਬਹਿਸ ਵੀ ਹੋ ਜਾਂਦੀ ਹੈ, ਬਹਿਸਮ ਬਸਾਈ ਵੀ ਹੋ ਜਾਂਦੀ ਹੈ, ਪਰ ਡਾਕਟਰ ਕਹਿੰਦੇ ਨੇ ਕਿ ਨਹੀਂ, ਸਾਨੂੰ ਸਾਡਾ ਕੰਮ ਪਤਾ ਹੈ। ਸੋ ਹੁਣ ਪੁਲਿਸ ਪਿਕਚਰ ਚ ਆਉਂਦੀ ਹੈ, ਡਾਕਟਰ ਹੀ ਕਾਲ ਕਰਦੇ ਨੇ। ਪੁਲਿਸ ਨੂੰ ਵੀ ਲੱਗਦਾ ਹੈ ਕਿ ਡਾਕਟਰ ਦੀ ਗੱਲ ਇਗਨੋਰ ਨਹੀਂ ਕੀਤੀ ਜਾ ਸਕਦੀ।
ਹੈ ਵੀ ਮਹਿਕਮੇ ਦਾ ਬੰਦਾ। ਹੁਣ ਇੱਥੇ ਵੀ ਪਤਨੀ ਪਰਮਜੀਤ ਕੌਰ ਤੇ ਧੀ ਹਰਮੀਤ ਕੌਰ ਪੁਲਿਸ ਨਾਲ ਲੜ ਪੈਂਦੀਆਂ ਨੇ, ਪਰ ਪੁਲਿਸ ਕਹਿੰਦੀ ਆ ਕਿ ਇਹ ਮਾਮਲਾ ਸ਼ੱਕੀ ਹੈ, ਇਸ ਦੀ ਪੂਰੀ ਇਨਵੈਸਟੀਗੇਸ਼ਨ ਹੋਏਗੀ, ਉਸ ਤੋਂ ਬਾਅਦ ਹੀ ਤੁਹਾਨੂੰ ਆਪਾਂ ਮ੍ਰਿਤਕ ਦੇਹ ਸੌਂਪਾਂਗੇ। ਸੋ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਇੰਨੀ ਦੇਰ ਪੁਲਿਸ ਮਾਮਲੇ ਨੂੰ ਹੋਰ ਡੀਪਲੀ ਜਾਣਨ ਦੀ ਕੋਸ਼ਿਸ਼ ਕਰਦੀ ਹੈ ਤੇ ਸ਼ੁਰੂਆਤ ਪਰਿਵਾਰ ਤੋਂ ਹੀ ਕਰਦੀ ਹੈ। ਜ਼ਾਹਰ ਤੌਰ ਤੇ ਇੱਕ ਵਾਰ ਫਿਰ ਪੂਰੀ ਗੱਲ ਮਾਂ ਪਰਮਜੀਤ ਕੌਰ ਤੋਂ ਤੇ ਧੀ ਹਰਮੀਤ ਕੌਰ ਕੋਲੋਂ ਪੁੱਛੀ ਜਾਂਦੀ ਹੈ, ਪਰ ਉਹ ਪੁਰਾਣਾ ਵਾਲਾ ਹੀ ਜਵਾਬ ਦਿੰਦੀਆਂ ਨੇ ਕਿ ਪਿਓ ਏਦਾਂ ਰਾਤ ਨੂੰ ਪਿਆ ਸੀ, ਪੀੜ ਹੋਈ, ਦਿਲ ਦਾ ਦੌਰਾ ਪਿਆ। ਗੁਆਂਢੀਆਂ ਤੋਂ ਵੀ ਪੁੱਛਤਾਛ ਕੀਤੀ ਜਾਂਦੀ ਹੈ। ਘਟਨਾ ਦੀ ਜਾਂਚ ਲਈ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਦੀ ਅਗਵਾਈ ਹੇਠ ਇੱਕ ਟੀਮ ਵੀ ਬਣਾ ਦਿੱਤੀ ਜਾਂਦੀ ਹੈ। ਪੁਲਿਸ ਮ੍ਰਿਤਕ ਕਾਂਸਟੇਬਲ ਪਲਵਿੰਦਰ ਸਿੰਘ ਦੇ ਘਰ ਪਹੁੰਚਦੀ ਹੈ। ਇੱਥੇ ਨਜ਼ਰ ਆਉਂਦਾ ਹੈ ਕਿ ਜਿਸ ਬਿਸਤਰੇ ਤੇ ਪਲਵਿੰਦਰ ਸਿੰਘ ਸੁੱਤਾ ਪਿਆ ਸੀ, ਉਹ ਖੂਨ ਨਾਲ ਭਰਿਆ ਹੋਇਆ ਸੀ, ਭਿੱਜਿਆ ਹੋਇਆ ਸੀ। ਇਸ ਬਾਰੇ ਪੁੱਛਤਾਛ ਤੇ ਪਤਨੀ ਪਰਮਜੀਤ ਕੌਰ ਦੱਸਦੀ ਹੈ ਕਿ ਰਾਤ ਮੈਨੂੰ ਜਦੋਂ ਆਵਾਜ਼ ਆਈ, ਮੈਂ ਜਾ ਕੇ ਵੇਖਿਆ ਕਿ ਪਲਵਿੰਦਰ ਦਰਦ ਨਾਲ ਤੜਫ ਰਹੇ ਸਨ। ਉਸ ਵਕਤ ਤੇ ਸਿਰਫ ਨੱਕ ਤੇ ਮੂੰਹ ਚੋਂ ਖੂਨ ਨਜ਼ਰ ਆਇਆ ਸੀ, ਸੋ ਮੈਨੂੰ ਐਂ ਹੀ ਲੱਗਾ ਜਿਵੇਂ ਇਹ ਹਾਰਟ ਅਟੈਕ ਹੈ। ਹੁਣ ਪੁਲਿਸ ਵਾਸਤੇ ਇਹ ਪਤਾ ਕਰਨਾ ਜ਼ਰੂਰੀ ਹੁੰਦਾ ਹੈ ਕਿ ਪਰਮਜੀਤ ਕੌਰ ਸੱਚ ਬੋਲ ਰਹੀ ਹੈ ਕਿ ਝੂਠ। ਇਸ ਨੂੰ ਸੱਚੀ ਲੱਗਿਆ ਕਿ ਹਾਰਟ ਅਟੈਕ ਹੋਇਆ ਹੋਏਗਾ ਜਾਂ ਕੋਈ ਕਹਾਣੀ ਬਣਾ ਰਹੀ ਹੈ। ਜਾਂਚ ਦੌਰਾਨ ਪੁਲਿਸ ਮ੍ਰਿਤਕ ਦੀ ਧੀ ਹਰਮੀਤ ਕੌਰ, ਜੋ ਕਿ ਇੱਕ ਨਿੱਜੀ ਸੰਸਥਾ ਵਿੱਚ ਨਰਸਿੰਗ ਦੀ ਵਿਦਿਆਰਥਣ ਹੁੰਦੀ ਹੈ, ਉਸ ਦੇ ਮੋਬਾਈਲ ਕਾਲ ਰਿਕਾਰਡਸ ਦੀ ਜਾਂਚ ਕਰਦੀ ਹੈ ਤੇ ਇੱਥੋਂ ਹੀ ਪੂਰੀ ਕਹਾਣੀ ਘੁੰਮਣੀ ਸ਼ੁਰੂ ਹੋ ਜਾਂਦੀ ਹੈ। ਕਾਲ ਡਿਟੇਲਸ ਤੋਂ ਪਤਾ ਲੱਗਦਾ ਹੈ ਕਿ ਧੀ ਹਰਮੀਤ ਕੌਰ ਵੱਲੋਂ ਬਟਾਲਾ ਦੇ ਕਰਤਾਰ ਨਗਰ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨਾਲ ਫੋਨ ਤੇ ਲੰਮੀਆਂ ਲੰਮੀਆਂ ਕਾਲਸ ਕੀਤੀਆਂ ਗਈਆਂ ਹੁੰਦੀਆਂ ਨੇ ਤੇ ਅੱਗੇ ਇਨਵੈਸਟੀਗੇਸ਼ਨ 'ਚ ਪਤਾ ਲੱਗਦਾ ਹੈ ਕਿ ਹਰਮੀਤ ਕੌਰ ਤੇ ਗੁਰਪ੍ਰੀਤ ਸਿੰਘ ਗੋਪੀ ਦੇ ਆਪਸ 'ਚ ਸੰਬੰਧ ਹੁੰਦੇ ਨੇ। ਇੰਨੀ ਦੇਰ 'ਚ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ 'ਚ ਗਰਦਨ ਤੇ ਸੱਟਾਂ ਦੇ ਨਿਸ਼ਾਨ ਪਾਏ ਜਾਂਦੇ ਨੇ, ਜਿਸ ਕਰਕੇ ਮੌਤ ਹੋਈ ਹੁੰਦੀ ਹੈ ਤੇ ਜ਼ਾਹਰ ਤੌਰ ਤੇ ਇਹ ਕਤਲ ਹੀ ਹੁੰਦਾ ਹੈ। ਹੁਣ ਮਾਂ ਤੇ ਧੀ ਵੱਲ ਹੀ ਪੁਲਿਸ ਦਾ ਪਹਿਲਾ ਸ਼ੱਕ ਹੁੰਦਾ ਹੈ ਤੇ ਸਟਰੋਂਗ ਵੀ, ਕਿਉਂਕਿ ਪਰਮਜੀਤ ਕੌਰ ਦੀ ਬਣਾਈ story ਪੁਲਿਸ ਨੂੰ ਡਾਈਜੈਸਟ ਨਹੀਂ ਹੋ ਰਹੀ ਹੁੰਦੀ ਤੇ ਉਤੋਂ ਧੀ ਹਰਮੀਤ ਕੌਰ ਦੇ ਸੰਬੰਧਾਂ ਬਾਰੇ ਵੀ ਖੁਲਾਸੇ ਹੋਏ ਹੁੰਦੇ ਨੇ। ਪੁਲਿਸ ਇਹਨਾਂ ਨੂੰ ਪੁੱਛਗਿੱਛ ਲਈ ਸੱਦ ਲੈਂਦੀ ਹੈ। ਪਹਿਲਾਂ ਤਾਂ ਇਹਨਾਂ ਦੀ ਉਹੀ ਪੁਰਾਣੀ ਕਹਾਣੀ ਹੁੰਦੀ ਹੈ, ਪਰ ਫਿਰ ਪੁਲਿਸ ਦੀ ਸਖਤੀ ਤੋਂ ਬਾਅਦ ਇਹ ਉਹ ਦੱਸਦੀਆਂ ਨੇ ਜੋ ਹੈਰਾਨ ਕਰ ਜਾਂਦਾ ਹੈ। ਪਲਵਿੰਦਰ ਸਿੰਘ ਅਕਸਰ ਡਿਊਟੀ ਤੇ ਘਰੋਂ ਦੂਰ ਹੀ ਰਹਿੰਦੇ ਹੁੰਦੇ ਸਨ। ਘਰ ਆਉਣਾ ਤਾਂ ਮਹੀਨੇ 'ਚ ਇੱਕ ਅੱਧੀ ਵਾਰ ਹੀ ਹੁੰਦਾ ਸੀ। ਸੋ ਪਿੱਛੋਂ ਦੋਵੇਂ ਮਾਵਾਂ ਧੀਆਂ ਹੀ ਹੁੰਦੀਆਂ ਸਨ ਇਕੱਲੀਆਂ। ਜਦੋਂ ਘਰ ਦੇ ਵੱਡੇ ਦੀ ਨਜ਼ਰ ਨਾ ਹੋਏ ਤਾਂ ਬਹੁਤ ਵਾਰ ਉਸ ਗੱਲ ਦਾ ਫਾਇਦਾ ਚੱਕ ਲਿਆ ਜਾਂਦਾ ਹੈ, ਭਰੋਸਾ ਤੋੜ ਦਿੱਤਾ ਜਾਂਦਾ ਹੈ। ਇਸੇ ਦੌਰਾਨ ਹਰਮੀਤ ਕੌਰ ਦੀ ਮੁਲਾਕਾਤ ਆਪਣੇ ਕਾਲਜ 'ਚ ਗੁਰਪ੍ਰੀਤ ਗੋਪੀ ਨਾਂ ਦੇ ਇੱਕ ਮੁੰਡੇ ਨਾਲ ਹੁੰਦੀ ਹੈ। ਦੋਵਾਂ 'ਚ ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਸ਼ਾਇਦ 18-19 ਸਾਲ ਦੀ ਹੁੰਦੀ ਹੁੰਦੀ ਆ Harmeet Kaur, ਉਹ ਬਾਲਗ ਤਾਂ ਹੁੰਦੀ ਹੈ ਪਰ ਗਲਤੀ ਕਰ ਜਾਂਦੀ ਹੈ। ਉਹ ਅਕਸਰ ਆਪਣੇ ਪ੍ਰੇਮੀ ਗੁਰਪ੍ਰੀਤ ਨੂੰ ਆਪਣੇ ਪਿਤਾ ਦੀ ਐਬਸੈਂਸ 'ਚ ਘਰੇ ਹੀ ਬੁਲਾ ਲੈਂਦੀ ਹੁੰਦੀ ਹੈ ਤੇ ਉੱਥੇ ਹੀ ਦੋਨੋਂ ਉਹ ਸਭ ਕਰਦੇ ਨੇ ਜਿਸ ਨੂੰ ਆਪਾਂ ਹੱਦਾਂ ਟੁੱਟਣਾ ਕਹਿੰਦੇ ਆ। ਹੁਣ ਇਹ ਮਾਂ ਤੋਂ ਵੀ ਚੋਰੀ ਸਭ ਦੇ ਸੌਣ ਦੇ ਬਾਅਦ ਗੁਰਪ੍ਰੀਤ ਨੂੰ ਬੁਲਾ ਲੈਂਦੀ ਹੁੰਦੀ ਹੈ ਤੇ ਇਹੀ ਇਸ ਦੀ ਆਦਤ ਬਣ ਚੁੱਕੀ ਹੁੰਦੀ ਹੈ। ਇਹ ਗੱਲ ਪਲਵਿੰਦਰ ਸਿੰਘ ਨੂੰ ਕੁਝ ਵਕਤ ਬਾਅਦ ਪਤਾ ਲੱਗ ਜਾਂਦੀ ਹੈ। ਉਹ ਧੀ ਹਰਮੀਤ ਨੂੰ ਰੋਕਦਾ ਹੈ, ਟੋਕਦਾ ਹੈ, ਸਮਝਾਉਂਦਾ ਹੈ। ਉਹਨੂੰ ਕਹਿੰਦਾ ਹੈ ਕਿ ਮੈਂ ਚਾਹੁੰਦਾ ਕਿ ਤੂੰ ਵੱਡਾ ਨਾਮ ਕਮਾਵੇਂ, ਇਹ ਕੰਮ ਛੱਡ ਦੇ, ਪੜ੍ਹਾਈ ਵੱਲ ਧਿਆਨ ਦੇ। ਮੈਂ ਦਿਨ ਰਾਤ ਮਿਹਨਤ ਕਰਕੇ ਤੇਰੇ ਲਈ ਇੱਕ ਇੱਕ ਪੈਸਾ ਜੋੜ ਰਿਹਾ ਕਿ ਤੈਨੂੰ ਤੰਗੀ ਨਾ ਆਵੇ। ਪਰ ਇਸ ਵਕਤ ਹਰਮੀਤ ਨੂੰ ਪਿਓ ਦੀਆਂ ਗੱਲਾਂ ਜ਼ਹਿਰ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਪਿਓ ਦੁਸ਼ਮਣ। ਉਹ ਪਿਓ ਦੀ ਗੱਲ ਨਹੀਂ ਮੰਨਦੀ ਤੇ ਆਪਣੀ ਮਨਮਾਨੀ ਜਾਰੀ ਰੱਖਦੀ ਹੈ। ਇੱਕ ਦਿਨ ਕਹਿੰਦੇ ਆ ਕਿ ਪਲਵਿੰਦਰ ਇਹਨਾਂ ਦੋਵਾਂ ਨੂੰ ਰੰਗੇ ਹੱਥੀਂ ਵੀ ਫੜ ਲੈਂਦਾ ਹੈ ਤੇ ਫਿਰ ਹਰਮੀਤ ਨੂੰ ਥੋੜਾ ਬਹੁਤ ਮਾਰਿਆ ਵੀ ਜਾਂਦਾ ਹੈ। ਬਸ ਉਦੋਂ ਤੋਂ ਹਰਮੀਤ ਦੇ ਅੰਦਰ ਪਿਤਾ ਲਈ ਬੇਅੰਤ ਗੁੱਸਾ ਆ ਜਾਂਦਾ ਹੈ। ਉਹ ਆਪਣੇ ਬॉयਫ੍ਰੈਂਡ ਗੁਰਪ੍ਰੀਤ ਨੂੰ ਕਹਿੰਦੀ ਹੈ ਕਿ ਇੱਥੇ ਮੇਰੇ ਪਿਓ ਦੇ ਕੋਲ ਰਹਿੰਦਿਆਂ ਤਾਂ ਆਪਾਂ ਨਾਲ ਰਹਿ ਹੀ ਨਹੀਂ ਸਕਦੇ, ਚੱਲ ਭੱਜ ਜਾਂਦੇ ਆ। ਇਹ ਕਈ ਵਾਰ ਟਰਾਈ ਵੀ ਕਰਦੇ ਨੇ ਪਰ ਗੱਲ ਨਹੀਂ ਬਣਦੀ। ਬਿਨਾਂ ਪੈਸੇ ਧੇਲੇ ਦੇ ਘਰੋਂ ਨਿਕਲਣਾ ਤੇ ਫਿਰ ਨਵੀਂ ਦੁਨੀਆ ਵਸਾਉਣਾ ਇੰਨਾ ਸੌਖਾ ਥੋੜੀ ਹੁੰਦਾ ਹੈ, ਅੱਜ ਕੱਲ੍ਹ ਦੇ ਪ੍ਰੈਕਟੀਕਲ ਬੱਚੇ ਜਾਣਦੇ ਨੇ। ਫਿਰ ਹਰਮੀਤ ਇੱਕ ਦਿਨ ਆਪਣੇ ਪ੍ਰੇਮੀ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਕਿਉਂ ਨਾ ਮੇਰੇ ਪਿਓ ਨੂੰ ਮਾਰ ਦਈਏ, ਇਹਨੇ ਮੇਰੇ ਲਈ ਪੈਸਾ ਵੀ ਜੋੜਿਆ ਹੋਇਆ ਕਾਫੀ, ਇਸ ਤੋਂ ਬਾਅਦ ਸਭ ਸਾਡਾ, ਨਾਲੇ ਭੱਜਣ ਦੀ ਵੀ ਨਹੀਂ ਲੋੜ। ਉਸ ਤੋਂ ਬਾਅਦ ਹੁਣ ਚੈਲੰਜ ਹੁੰਦਾ ਹੈ ਕਿ ਮਾਰਨਾ ਕਿੱਦਾਂ ਕਿ ਸਭ ਨੈਚੁਰਲ ਲੱਗੇ, ਗੱਲ ਇਹਨਾਂ ਤੇ ਆਏ ਹੀ ਨਾ। ਇਹ ਕਈ ਵਾਰ ਆਪਣੇ ਪਿਓ ਨੂੰ ਇਸ ਦੀ ਸਰਵਿਸ ਰਿਵਾਲਵਰ ਨਾਲ ਵੀ ਮਾਰਨ ਦੀ ਕੋਸ਼ਿਸ਼ ਕਰਦੀ ਹੈ ਕਿ ਮਾਰ ਕੇ ਕਹਿ ਦੇਵਾਂਗੇ ਕਿ ਪਤਾ ਨਹੀਂ ਕੌਣ ਮਾਰ ਗਿਆ, ਪੁਲਿਸ ਵਾਲੇ ਨੇ, 100 ਦੁਸ਼ਮਣੀਆਂ ਹੁੰਦੀਆਂ, ਪਰ ਇਹ ਕਰ ਨਹੀਂ ਪਾਉਂਦੀ। ਫਿਰ 29 ਅਗਸਤ 2016 ਦੀ ਰਾਤ ਜਦੋਂ ਪਲਵਿੰਦਰ ਸਿੰਘ ਘਰੇ ਆਇਆ ਹੁੰਦਾ ਹੈ, ਇਹ ਗੁਰਪ੍ਰੀਤ ਗੋਪੀ ਨੂੰ ਘਰੇ ਬੁਲਾ ਲੈਂਦੀ ਹੈ ਤੇ ਫਿਰ ਉਹ ਵੀ ਆਪਣਾ ਇੱਕ ਯਾਰ ਮਨਜਿੰਦਰ ਲੈ ਕੇ ਆਉਂਦਾ ਹੈ। ਦੋਵੇਂ ਆ ਕੇ ਤੇਜ਼ਧਾਰ ਹਥਿਆਰ ਨਾਲ ਸੁੱਤੇ ਪਲਵਿੰਦਰ ਸਿੰਘ ਦੀ ਗਰਦਨ ਤੇ ਵਾਰ ਕਰ ਦਿੰਦੇ ਨੇ ਤੇ ਮੁੰਡੇ ਫਿਰ ਫਰਾਰ ਹੋ ਜਾਂਦੇ ਨੇ। ਇਹ ਸਾਰੀ ਗੱਲ Harmeet Kaur ਪੁਲਿਸ ਨੂੰ ਦੱਸਦੀ ਹੈ ਤੇ ਫਿਰ ਮਾਂ Paramjit Kaur ਵੀ ਕਹਿੰਦੀ ਹੈ ਕਿ ਹਾਂ, ਮੇਰੀ ਧੀ ਨੇ ਹੀ ਆਪਣੇ ਬॉयਫ੍ਰੈਂਡ ਨਾਲ ਮਿਲ ਕੇ ਪਿਓ ਨੂੰ ਖਤਮ ਕੀਤਾ ਹੈ ਤੇ ਮੈਂ ਬਸ ਆਪਣੀ ਧੀ ਨੂੰ ਬਚਾ ਰਹੀ ਸੀ ਉਸ ਦੇ ਮੋਹ 'ਚ ਆ ਕੇ। ਪਲਵਿੰਦਰ ਸਿੰਘ ਜੋ ਕਿ Punjab ਆਰਮਡ ਪੁਲਿਸ PAP ਵਿੱਚ ਹੈੱਡ ਕਾਂਸਟੇਬਲ ਸੀ, ਉਹ ਕਿਸ ਤਰ੍ਹਾਂ ਮਰਿਆ, ਇੱਥੇ ਇਹ ਪੂਰਾ ਰਾਜ਼ ਖੁੱਲ ਜਾਂਦਾ ਹੈ ਤੇ ਨਾਲ ਹੀ ਖੁੱਲ ਜਾਂਦੀ ਹੈ ਇਨਸਾਨੀਅਤ ਦੀ ਪੋਲ ਵੀ, ਜੋ ਇਹੋ ਜਿਹੇ ਕੇਸਿਸ ਤੋਂ ਬਾਅਦ ਖੁਦ ਲਹੂ ਲੁਹਾਨ ਹੋ ਜਾਂਦੀ ਹੈ। ਉਹ ਪਿਓ ਜਿਸਨੇ ਧੀ ਪਿੱਛੇ ਪੂਰਾ ਜੀਵਨ ਗਾਲਤਾ, ਉਸ ਨੂੰ ਕੀ ਮਿਲਿਆ? ਧੀ ਨੂੰ ਵੀ ਪਤਾ ਸੀ ਕਿ ਪਿਓ ਨੇ ਉਸ ਵਾਸਤੇ ਬਥੇਰਾ ਕੁਝ ਜੋੜਿਆ, ਹਰ ਸਾਹ ਉਸ ਤੇ ਕੁਰਬਾਨ ਕੀਤਾ, ਉਸਨੇ ਕੀ ਕੀਤਾ? ਤੇ ਉਹ ਪਤਨੀ ਆਪਣੀ ਧੀ ਨੂੰ ਬਚਾਉਂਦੀ ਰਹੀ ਜਿਸ ਦਾ ਸੁਹਾਗ ਹੀ ਇਸਨੇ ਖਤਮ ਕਰਤਾ। ਇਹ ਸਭ ਦਿਲ ਤੋੜਨ ਵਾਲਾ ਹੈ ਸੱਚੀ। ਵਾਹਿਗੁਰੂ ਹਿੰਮਤ ਬਖਸ਼ੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ਼।